ਲੈ ਬਾਪੂ, ਉੱਠ ਖੜਾ ਹੋ, ਰੋਟੀ ਖਾ ਲੈ।
ਉਹ ਕਿੰਨਾ ਕੁ ਚਿਰ ਆਪਾਂ ਆਪ ਲਾਹ ਲਾ ਖਾਈ ਜਾਵਾਂਗੇ? ਤੂੰ ਵੀ ਵਿਆਹ ਵੂ ਕਰਾ ਲਾ ਹੁਣ।
ਕੋਈ ਨਾ ਬਾਪੂ, ਕਰਵਾ ਲਾਂਗੇ, ਜਦੋਂ ਕਿਸਮਤ 'ਚ ਹੋਇਆ ਆਪੇ ਹੋ ਜਾਊਗਾ।
ਉਹ ਕਿਸਮਤ ਤਾਂ ਬਣਾਉਣੀ ਪੈਂਦੀ ਹੈ ਕਾਕਾ, ਤੂੰ ਕੋਈ ਅਖਬਾਰ ਦਾ ਐਡ ਊਡ ਦੇ ਦੇ।
ਕੋਈ ਨਾ, ਕੋਈ ਨਾ, ਹੋ ਜੂ ਬਾਪੂ, ਐਵੇਂ ਨਾ ਤੂੰ ਫਿਕਰ ਕਰਿਆ ਕਰ।
ਉਹ ਕੁੜੀ ਵਾਲੇ ਆਪ ਹੀ ਫੋਨ ਕਰ ਲੈਂਦੇ ਹੁੰਦੇ ਆ ਜੀ, ਤੂੰ ਐਡ ਦੇ ਦੇ।
ਕੋਈ ਨਾ ਬਾਪੂ।
ਦੇਖ ਰਾਜੇ, ਕਿੰਨੇ ਸਾਲ ਹੋ ਗਏ ਆਪਾਂ ਨੂੰ ਇਕੱਠੇ ਪੜ੍ਹਦਿਆਂ ਨੂੰ, ਕਿੰਨੀ ਗੂੜ੍ਹੀ ਦੋਸਤੀ ਆ ਆਪਣੀ।
ਹਾਂ ਅਮਨ, ਮੈਨੂੰ ਨਹੀਂ ਲੱਗਦਾ ਆਪਣੇ ਤੋਂ ਵੱਧ ਕਿਸੇ ਦੀ ਹੋਰ ਦੋਸਤੀ ਹੋ ਸਕਦੀ ਹੈ। ਹਾਂ, ਆਪਾਂ ਹਰ ਇੱਕ ਗੱਲ ਸਾਂਝੀ ਕਰਦੇ ਹਾਂ ਇੱਕ ਦੂਜੇ ਨਾਲ, ਐਵੇਂ ਦੀ ਕੋਈ ਗੱਲ ਨਹੀਂ ਹੈਗੀ ਜਿਹੜੀ ਆਪਾਂ ਗੱਲ ਇੱਕ ਦੂਜੇ ਨਾਲ ਨਾ ਸ਼ੇਅਰ ਕੀਤੀ ਹੋਵੇ।
ਪਰ ਇੱਕ ਗੱਲ ਹੈ ਜੋ ਮੈਂ ਅੱਜ ਤੱਕ ਤੇਰੇ ਨਾਲ ਸਾਂਝੀ ਨਹੀਂ ਕੀਤੀ।
ਉਹ ਕਿਹੜੀ ਅਮਨ?
ਉਹ ਮੌਕਾ ਆਏ ਤੇ ਦੱਸੂ, ਤੇਰੇ ਲਈ ਸਰਪ੍ਰਾਈਜ਼ ਆ ਸਮਝ।
ਚੱਲ ਠੀਕ ਹੈ, ਉਂਝ ਤਾਂ ਮੇਰਾ ਬਾਪੂ ਹੀ ਮੈਨੂੰ ਕਹਿੰਦਾ ਰਹਿੰਦਾ ਹੈਗਾ ਵੀ ਵਿਆਹ ਕਰਵਾ ਲੈ, ਵਿਆਹ ਕਰਵਾ ਲੈ।
ਤੇ ਹੋਰ ਕਰਵਾ ਲਾ ਵਿਆਹ ਫਿਰ, ਬਾਪੂ ਦਾ ਨਹੀਂ ਜੀ ਕਰਦਾ ਹੁਣ ਆਪਦੀ ਨੂੰਹ ਦੇਖਣ ਨੂੰ?
ਗੱਲ ਤਾਂ ਸਹੀ ਹੈ ਤੇਰੀ।
ਹੂੰ।
ਫਿਰ ਕੀ ਇਰਾਦਾ ਹੈ ਤੇਰਾ ਵਿਆਹ ਦਾ?
ਦੱਸੂੰਗੀ ਜਦੋਂ ਵਿਆਹ ਦਾ ਇਰਾਦਾ ਹੋਇਆ। ਜਦੋਂ ਵੀ ਮੇਰਾ ਵਿਆਹ ਹੋਇਆ, ਤੂੰ ਉੱਥੇ ਜ਼ਰੂਰ ਹੋਵੇਂਗਾ, ਖਾਸ ਬਣ ਕੇ ਉਹ ਵੀ।
ਠੀਕ ਹੈ, ਠੀਕ ਹੈ, ਸਮਝ ਗਿਆ ਮੈਂ ਵੀ। ਅਮਨ, ਕਿੰਨਾ ਵਧੀਆ ਲੱਗੂਗਾ ਜਦੋਂ ਆਪਣਾ ਵਿਆਹ ਹੋਊਗਾ।
ਹਾਂ, ਵਧੀਆ ਤਾਂ ਹੋਊਗਾ, ਪਰ ਦੇਖੀ ਕਿਤੇ ਬਦਲ ਨਾ ਜਾਈ, ਵਿਆਹ ਕਰਵਾ ਕੇ ਕਿਤੇ ਆਪਣੀ ਦੋਸਤੀ ਭੁੱਲ ਜੇ।
ਨਾ, ਦੋਸਤੀ ਨਹੀਂ ਭੁੱਲਦਾ ਅਮਨ, ਦੋਸਤ ਆਪਾਂ ਪਹਿਲਾਂ ਤੋਂ ਬਣੇ ਸੀ।
ਤੂੰ ਲੈ ਮੱਲਾ, ਉੱਠ ਚਾਹ ਪੀ ਕਰਾਂ। ਕਿਉਂ ਕਰੀ ਫਿਰ ਮੇਰੀ ਗੱਲ ਦੀ ਗੌਰ?
ਕਿਹੜੀ ਗੱਲ ਦੀ ਬਾਪੂ?
ਉਹ ਤੈਨੂੰ ਕਿਹਾ ਤਾਂ ਹੈਗਾ ਸੀ ਵੀ ਅਖਬਾਰ 'ਚ ਐਡ ਕਢਵਾ ਦੇ।
ਉਹ ਕੋਈ ਨਾ ਬਾਪੂ, ਕਢਵਾ ਦਾਂਗੇ ਅਖਬਾਰ 'ਚ ਵੀ ਐਡ।
ਉਹ ਨਹੀਂ ਮੱਲ, ਫਿਰ ਉਮਰ ਟੱਪ ਜਾਂਦੀ ਹੁੰਦੀ ਹੈ ਵਿਆਹ ਦੀ, ਫਿਰ ਔਖਾ ਹੋ ਜੂ, ਤੈਨੂੰ ਰਿਸ਼ਤਾ ਨਹੀਂ ਹੋਣਾ। ਨਾਲੇ ਆਪਾਂ ਨੂੰ ਤਾਂ ਹੁਣ ਬਾਹਲੀ ਲੋੜ ਆ, ਤੇਰੀ ਬੇਬੇ ਵੀ ਨਹੀਂ ਰਹੀ ਜਿਹੜੀ ਰੋਟੀਆਂ ਲਾ ਲਾ ਦੇ ਦੂ ਆਪਾਂ ਨੂੰ।
ਕੋਈ ਨਾ ਬਾਪੂ, ਤੂੰ ਫਿਕਰ ਨਾ ਕਰ, ਵੈਸੇ ਮੈਂ ਇੱਕ ਕੁੜੀ ਦੇਖੀ ਹੋਈ ਹੈ।
ਕਿਹੜੀ ਆ ਪੁੱਤ, ਕਿੱਥੋਂ ਆ?
ਮੇਰੇ ਨਾਲ ਹੀ ਪੜ੍ਹਦੀ ਹੈ ਬਾਪੂ ਉਹ ਕਾਲਜ 'ਚ।
ਉਹ ਕਿੰਨਾ ਦੀ ਕੁੜੀ ਆ? ਨਾਲੇ ਵਿਆਹ ਕਰਾਉਣ ਨੂੰ ਰਾਜੀ ਆ ਤੇਰੇ ਨਾਲ ਪੁੱਤ?
ਹਾਂ ਬਾਪੂ, ਐ ਸਮਝ ਬਸ ਰਾਜੀ ਹੈ, ਸ਼ੁਰੂ ਤੋਂ ਮੇਰੇ ਨਾਲ ਪੜ੍ਹੀ ਆ ਉਹ ਕਾਲਜ 'ਚ, ਨਾਲੇ ਵਧੀਆ ਅਮੀਰ ਘਰ ਦੀ ਕੁੜੀ ਆ ਉਹ।
ਅਮੀਰ ਘਰ ਦੀ ਕੁੜੀ ਆ, ਫਿਰ ਤੇਰੇ ਨਾਲ ਕਿਵੇਂ ਵਿਆਹ ਕਰਾ ਲੂ ਪੁੱਤ? ਆਪਾਂ ਤਾਂ ਮੱਧ ਵਰਗੀ ਪਰਿਵਾਰ ਦੇ ਆ।
ਨਹੀਂ ਬਾਪੂ, ਉਹ ਬਹੁਤ ਸਿਆਣੀ ਕੁੜੀ ਹੈ, ਉਹਨੂੰ ਅਮੀਰੀ ਗਰੀਬੀ ਦੀਆਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ।
ਚੱਲ ਜੋ ਕਰਨਾ ਛੇਤੀ ਕਰ, ਆਪਾਂ ਨੂੰ ਕੁੜੀ ਸਿਆਣੀ ਚਾਹੀਦੀ ਆ।
ਕੋਈ ਨਾ ਬਾਪੂ, ਤੂੰ ਫਿਕਰ ਨਾ ਕਰ, ਬਹੁਤ ਸਿਆਣੀ ਕੁੜੀ ਆ ਉਹ।
ਚੱਲ ਚੰਗਾ ਪੁੱਤ, ਹੁਣ ਉੱਠ ਕੇ ਕੰਮ ਧੰਦੇ ਲੱਗ ਜਾ ਹਨਾ।
ਕੋਈ ਨਾ ਬਾਪੂ, ਉੱਠਦੇ ਆਂ ਬਸ।
ਹੈਲੋ।
ਹੈਲੋ, ਕਿਵੇਂ ਅਮਨ?
ਬਸ ਠੀਕ ਆ ਰਾਜੇ, ਪੁੱਛ ਨਾ, ਅੱਜ ਤਾਂ ਮੈਂ ਮਾਰੀ ਚੱਲੀ ਸੀ।
ਕਿਵੇਂ, ਕੀ ਹੋਇਆ?
ਮੈਨੂੰ ਫਰਿੱਜ ਤੋਂ ਕਰੰਟ ਲੱਗ ਗਿਆ ਯਾਰ, ਬਹੁਤ ਜ਼ੋਰ ਦੀ ਝਟਕਾ ਲੱਗਿਆ, ਥੱਲੇ ਡਿੱਗੀ ਸੀ ਮੈਂ।
ਸਹੁੰ ਖਾ, ਹੁਣ ਕਿਵੇਂ ਆ ਤੂੰ?
ਹੁਣ ਤਾਂ ਠੀਕ ਆ, ਬੱਚਤ ਰਹਿ ਗਈ। ਬਾਪੂ ਜੀ ਨੇ ਡਾਕਟਰ ਨੂੰ ਸੱਦ ਲਿਆ ਸੀ ਘਰੇ, ਕਹਿੰਦੇ ਠੀਕ ਆ ਹੁਣ ਤਾਂ ਮੈਂ।
ਸੱਚੀ ਅਮਨ, ਮੇਰੀ ਤਾਂ ਯਾਰ ਦਿਲ ਦੀ ਧੜਕਣ ਹੀ ਰੁਕ ਗਈ ਤੇਰੀ ਆਹ ਗੱਲ ਸੁਣ ਕੇ।
ਹਾਂ ਹਾਂ, ਠੀਕ ਆ ਰਾਜੇ ਮੈਂ, ਕੀ ਹੋਇਆ ਤੈਨੂੰ?
ਅਮਨ।
ਹਾਂ ਰਾਜੇ, ਕੀ ਕੀ ਹੋਇਆ ਤੈਨੂੰ?
ਅਮਨ, ਤੈਨੂੰ ਇੱਕ ਵਾਰ ਹੁਣੇ ਦੇਖਣਾ ਮੈਂ।
ਕਿਉਂ ਦੇਖਣਾ ਯਾਰ?
ਮੈਨੂੰ ਨਹੀਂ ਪਤਾ, ਮੈਂ ਦੇਖਣਾ ਹੈ, ਤੂੰ ਠੀਕ ਹੈ ਨਾ?
ਓਏ ਹਾਂ, ਮੈਂ ਠੀਕ ਆ ਜਮਾ, ਕਿਉਂ ਪਾਗਲ ਬਣਿਆ ਤੂੰ?
ਤੈਨੂੰ ਮੇਰੀ ਸਹੁੰ ਹੈ ਅਮਨ, ਮੈਨੂੰ ਉਦੋਂ ਤੱਕ ਚੈਨ ਨਹੀਂ ਆਉਣਾ ਜਦੋਂ ਤੱਕ ਤੈਨੂੰ ਇੱਕ ਵਾਰ ਵੇਖ ਨਹੀਂ ਲੈਂਦਾ।
ਚੱਲ ਮੈਂ ਆਉਣੀ ਆ ਫਿਰ। ਬਸ ਹੋ ਗਿਆ ਯਕੀਨ ਤੈਨੂੰ, ਠੀਕ ਠਾਕ ਆ ਮੈਂ।
ਹਾਂ ਅਮਨ, ਜੇ ਤੈਨੂੰ ਕੁਝ ਹੋ ਜਾਂਦਾ ਮੈਂ ਤਾਂ ਨਹਿਰ 'ਚ ਛਾਲ ਮਾਰ ਜਾਣੀ ਸੀ।
ਪਾਗਲ ਆ ਤੂੰ?
ਹਾਂ ਯਾਰ, ਮੈਂ ਪਾਗਲ ਹਾਂ।
ਕਿੰਨੀ ਖੁਸ਼ਨਸੀਬ ਆ ਨਾ ਮੈਂ, ਮੈਨੂੰ ਤੇਰੇ ਵਰਗਾ ਫਿਕਰ ਕਰਨ ਵਾਲਾ ਦੋਸਤ ਮਿਲਿਆ। ਚੱਲ ਠੀਕ ਹੈ ਰਾਜੇ, ਹੁਣ ਮੈਂ ਚੱਲਦੀ ਹਾਂ ਘਰੇ।
ਠੀਕ ਆ ਅਮਨ, ਤੂੰ ਧਿਆਨ ਨਾਲ ਜਾਵੀਂ।
ਠੀਕ ਹੈ।
ਉਹ ਕੀਤੀ ਗੱਲ ਕਿ ਨਾ ਕੁੜੀ ਨਾਲ ਵਿਆਹ ਦੀ?
ਨਾ ਬਾਪੂ ਯਾਰ, ਹਜੇ ਨਹੀਂ ਕੀਤੀ ਹੈਗੀ।
ਮੈਨੂੰ ਨਹੀਂ ਲੱਗਦਾ ਜਿਉਂਦੇ ਜੀ ਮੈਨੂੰ ਵਿਆਹ ਦਿਖਾ ਦੇਂਗਾ ਤੂੰ।
ਉਹ ਦਿਖਾਊਂਗਾ ਯਾਰ ਬਾਪੂ।
ਉਹ ਬਸ ਦਿਖੀ ਜਾਂਦਾ ਤੇਰਾ।
ਚੱਲ ਬਾਪੂ, ਜੇ ਤੂੰ ਕਹਿਣਾ ਫਿਰ ਮੈਂ ਸਵੇਰੇ ਕਹਿ ਦਿੰਦਾ ਅਮਨ ਨੂੰ, ਆਪਾਂ ਜਲਦੀ ਵਿਆਹ ਕਰਾਈਏ।
ਹਾਂ ਰਾਜੇ, ਕੀ ਗੱਲ ਕਰਨੀ ਸੀ ਤੂੰ ਮੇਰੇ ਨਾਲ? ਦੱਸ ਫਿਰ, ਮੈਂ ਵੀ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਹੈ।
ਪਹਿਲਾਂ ਤੂੰ ਦੱਸ ਅਮਨ।
ਨਹੀਂ ਨਹੀਂ, ਪਹਿਲਾਂ ਤੂੰ ਦੱਸ, ਫੋਨ ਕਰਕੇ ਤੂੰ ਸੱਦਿਆ ਸੀ ਮੈਨੂੰ, ਤੂੰ ਦੱਸ ਪਹਿਲਾਂ।
ਨਹੀਂ ਨਹੀਂ, ਪਹਿਲਾਂ ਤੂੰ ਦੱਸ ਅਮਨ, ਲੇਡੀਜ਼ ਫਸਟ।
ਚੱਲ ਠੀਕ ਹੈ, ਮੈਂ ਦੱਸਦੀ ਹਾਂ। ਮੈਂ ਤੈਨੂੰ ਕਿਹਾ ਸੀ ਨਾ ਵੀ ਮੈਂ ਤੈਨੂੰ ਇੱਕ ਸਰਪ੍ਰਾਈਜ਼ ਦੇਣਾ, ਨਾਲੇ ਵੈਸੇ ਵੀ ਮੇਰੇ ਘਰ ਦੇ ਹੁਣ ਮੇਰਾ ਵਿਆਹ ਛੇਤੀ ਕਰ ਦੇਣਗੇ।
ਹਾਂ ਅਮਨ, ਛੇਤੀ ਦੱਸ ਕੀ ਕਹਿਣਾ ਤੂੰ।
ਰਾਜੇ, ਮੈਂ ਇੱਕ ਮੁੰਡੇ ਨੂੰ ਪਿਆਰ ਕਰਦੀ ਹਾਂ ਤੇ ਪੰਮਾ ਉਹਦਾ ਨਾਮ, ਸ਼ਿਮਲੇ ਪੜ੍ਹਦਾ ਤੇ ਵਿਆਹ ਕਰਵਾਉਣਾ ਸੀ ਦੋਵਾਂ ਨੇ ਤੇ ਘਰ ਦੇ ਵੀ ਸਾਡੇ ਸਹਿਮਤ ਨੇ।
ਹੈਂ?
ਕੀ ਹੋਇਆ ਰਾਜੇ, ਰੋਣ ਲੱਗ ਗਿਆ ਤੂੰ?
ਨਹੀਂ ਨਹੀਂ, ਇਹ ਤਾਂ ਖੁਸ਼ੀ ਦੇ ਹੰਝੂ ਨੇਗੇ।
ਮੈਨੂੰ ਪਤਾ ਸੀ ਤੂੰ ਬਹੁਤ ਖੁਸ਼ ਹੋਵੇਂਗਾ ਇਹ ਗੱਲ ਸੁਣ ਕੇ, ਤਾਈਓ ਸੋਚਿਆ ਸੀ ਵੀ ਤੈਨੂੰ ਮੌਕੇ ਤੇ ਸਰਪ੍ਰਾਈਜ਼ ਦਊਂਗੀ। ਚੱਲ ਹੁਣ ਛੱਡ, ਤੂੰ ਆਪਣੀ ਗੱਲ ਦੱਸ।
ਹਾਂ ਹਾਂ, ਮੈਂ ਵੀ ਇਹੀ ਪੁੱਛਣਾ ਸੀਗਾ ਵੀ ਕੀ ਸਰਪ੍ਰਾਈਜ਼ ਹੋਊਗਾ।
ਅੱਛਾ ਚੱਲ ਠੀਕ ਹੈ, ਮੈਂ ਤੈਨੂੰ ਆਪਣੇ ਵਿਆਹ ਤੇ ਸੱਦੂੰਗੀ, ਜ਼ਰੂਰ ਆਉਣਾ, ਠੀਕ ਹੈ ਨਾ ਤੂੰ?
ਹਾਂ, ਕੋਈ ਗੱਲ ਨਹੀਂ ਅਮਨ, ਮੈਂ ਜ਼ਰੂਰ ਆਊਂਗਾ।
ਚੱਲ ਠੀਕ ਹੈ, ਚੱਲਦੀ ਹਾਂ ਹੁਣ ਮੈਂ।
ਕੀ ਗੱਲ ਪੁੱਤ, ਉਦਾਸ ਜਿਹਾ ਲੱਗਦਾ?
ਬਸ ਕੁਝ ਨਹੀਂ ਬਾਪੂ, ਐਵੇਂ ਹੀ ਲੱਗਦਾ ਤੈਨੂੰ।
ਪੁੱਤ, ਮੈਂ ਤੇਰਾ ਪਿਓ ਆ, ਮੈਨੂੰ ਦੱਸ ਕੀ ਗੱਲ ਆ? ਕਿਤੇ ਉਹ ਕੁੜੀ ਨੇ ਤਾਂ ਨਹੀਂ ਤੈਨੂੰ ਕੁਛ ਕਹਿਤਾ?
ਹਾਂ ਬਾਪੂ, ਮੈਨੂੰ ਅਮਨ ਬਾਰੇ ਬਹੁਤ ਵੱਡੀ ਗਲਤਫਹਿਮੀ ਸੀਗੀ, ਪਰ ਉਹ ਕੁੜੀ ਮੇਰੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦੀ।
ਉਹ ਮੈਨੂੰ ਪਹਿਲੀ ਸ਼ੱਕ ਸੀ ਪੁੱਤ, ਇਹ ਅਮੀਰ ਲੋਕ ਆਪਾਂ ਨੂੰ ਕਾਹਨੂੰ ਪਸੰਦ ਕਰਦੇ ਆ।
ਬਾਪੂ।
ਹਾਂ ਪੁੱਤ।
ਬਾਪੂ, ਮੇਰਾ ਤੇਰੀ ਝੋਲੀ ਸਿਰ ਰੱਖ ਕੇ ਰੋਣ ਨੂੰ ਜੀ ਕਰਦਾ ਗਾ।
ਰੋਲਾ ਪੁੱਤ ਰੋਲਾ, ਮੈਂ ਤੇਰਾ ਪਿਓ ਆ, ਕਿਸੇ ਗੱਲ ਦੀ ਪਰਵਾਹ ਨਹੀਂ ਕਰਨੀ ਹੈਗੀ।
ਹੈਲੋ।
ਕੀ ਹਾਲ ਆ ਮੇਰੀ ਜਾਨੇ ਮਨ ਦਾ?
ਵਧੀਆ ਪੰਮੇ, ਤੂੰ ਦੱਸ ਕੀ ਬਣਦਾ?
ਬਸ ਬਣਨਾ ਕੀ ਆ, ਅੱਜ ਆ ਰਿਹਾ ਮੈਂ ਤੇਰੇ ਕੋਲੇ ਸ਼ਿਮਲੇ ਤੋਂ।
ਅੱਛਾ, ਤੂੰ ਅੱਜ ਆ ਰਿਹਾ?
ਮੇਰੀ ਪੜ੍ਹਾਈ ਪੂਰੀ ਹੋ ਗਈ, ਘਰ ਦੇ ਆਪਣਾ ਵਿਆਹ ਛੇਤੀ ਕਰਨ ਨੂੰ ਫਿਰਦੇ ਨੇ। ਮੰਮੀ ਦਾ ਫੋਨ ਆਇਆ ਸੀ ਮੇਰੇ ਕੋਲੇ, ਕਹਿੰਦੀ ਆਪਾਂ ਛੇਤੀ ਰਾਮੂ ਨੂੰ ਵਿਆਹ ਕੇ ਲਿਆਉਣਾ ਹੈ।
ਅੱਛਾ ਅੱਛਾ, ਆ ਜਾ ਫਿਰ।
ਬਸ ਆ ਗਿਆ ਸਮਝ।
ਹੈਲੋ।
ਹੈਲੋ, ਕਿੱਥੇ ਆ ਰਾਜੇ? ਨਾ ਕੋਈ ਫੋਨ ਨਾ ਕੋਈ ਖਬਰ।
ਬਸ ਕੰਮ ਜਿਹਾ ਕਰਦਾ ਸੀ ਅਮਨ।
ਕਿਸੇ ਗੱਲੋਂ ਗੁੱਸੇ ਆ ਮੇਰੇ ਨਾਲ?
ਨਹੀਂ।
ਚੰਗਾ ਫਿਰ ਮਿਲ ਮੈਨੂੰ, ਮੈਂ ਗੱਲ ਕਰਨੀ ਆ ਤੇਰੇ ਨਾਲ।
ਚੱਲ ਆ ਗਿਆ ਫਿਰ ਮੈਂ।
ਚੱਲ ਠੀਕ ਹੈ, ਆ ਜਾ ਫਿਰ, ਬਾਏ, ਮਿਲਦੇ ਆ।
ਰਾਜੇ, ਘਰਦਿਆਂ ਨੇ ਮੇਰਾ ਵਿਆਹ ਰੱਖਤਾ ਐਸੇ ਐਤਵਾਰ ਦਾ।
ਅੱਛਾ।
ਤੇ ਤੂੰ ਜ਼ਰੂਰ ਆਉਣਾ ਚਾਹੀਦਾ ਮੇਰੇ ਵਿਆਹ 'ਚ। ਮੇਰੀ ਨਿਗਾਹ 'ਚ ਸਭ ਤੋਂ ਖਾਸ ਮਹਿਮਾਨ ਤੂੰ ਹੀ ਹੋਵੇਂਗਾ, ਠੀਕ ਹੈ ਨਾ?
ਕੋਈ ਗੱਲ ਨਹੀਂ, ਮੈਂ ਜ਼ਰੂਰ ਆਊਂਗਾ।
ਚੱਲ ਠੀਕ ਹੈ, ਮੈਂ ਤੇਰੀ ਉਡੀਕ ਕਰੂੰਗੀ।
ਓਏ ਆ ਕੀ ਕਰੀ ਜਾਂਦਾ ਤੂੰ?
ਅੱਜ ਨਾ ਰੋਕ ਬਾਪੂ ਮੈਨੂੰ, ਅੱਜ ਤਾਂ ਮੇਰਾ ਜ਼ਿੰਦਗੀ ਬਰਬਾਦ ਹੋਣ ਦਾ ਪਹਿਲਾ ਦਿਨ ਹੈ।
ਉਹ ਕੀ ਕਹੀ ਜਾਂਦਾ, ਮੈਂ ਸਮਝਿਆ ਨਹੀਂ।
ਅੱਜ ਅਮਨ ਦਾ ਵਿਆਹ ਹੈ ਬਾਪੂ।
ਅੱਛਾ।
ਹਾਂ ਬਾਪੂ, ਤੇਰੀ ਜ਼ਿੰਦਗੀ ਬਰਬਾਦ ਹੁੰਦੀ ਦਿਖਾਉਣਾ ਚਾਹੁੰਦੀ ਹੈ ਆਪਦੀ ਅੱਖੀਂ, ਉਹ ਵੀ ਆਪਦੇ ਵਿਆਹ ਤੇ ਸੱਦ ਕੇ। ਦੱਸ ਭਲਾ ਬਾਪੂ, ਮੈਂ ਆਪਦੀ ਜ਼ਿੰਦਗੀ ਬਰਬਾਦ ਹੁੰਦੀ ਕਿਵੇਂ ਦੇਖ ਸਕਦਾ? ਜਾ ਅਮਨ, ਜਿੱਥੇ ਵੀ ਰਵੇਂ ਖੁਸ਼ ਰਵੇਂ, ਜਿਉਂਦੀ ਵਸਦੀ ਰਹਿ। ਮੈਂ ਤਾਂ ਆਪਦਾ ਨੰਬਰ ਵੀ ਤੋੜਤਾ ਬਾਪੂ। ਕਿਸੇ ਵੀ ਤਰ੍ਹਾਂ ਭੁੱਲਣਾ ਚਾਹੁੰਦਾ ਬਾਪੂ ਮੈਂ ਉਹਨੂੰ ਹਮੇਸ਼ਾ ਹਮੇਸ਼ਾ ਲਈ।
ਉਹ ਨਾ ਪੀ ਪੁੱਤ, ਨਹੀਂ ਨਾ ਪੀ ਤੂੰ।
ਬਸ ਬਾਪੂ, ਅੱਜ ਨਾ ਰੋਕ ਮੈਨੂੰ।
ਓਏ ਪੁੱਤ, ਹੁਣ ਤਾਂ ਕਿੰਨੇ ਦਿਨ ਹੋ ਗਏ ਉਹਦਾ ਵਿਆਹ ਹੋਏ ਨੂੰ, ਹੁਣ ਤਾਂ ਉਹਨੂੰ ਭੁੱਲ ਜਾ। ਕਿਉਂ ਉਹਦੇ ਪਿੱਛੇ ਆਪਦੀ ਜ਼ਿੰਦਗੀ ਬਰਬਾਦ ਕਰਦਾ?
ਬਾਪੂ, ਜਿਹੜੀ ਜ਼ਿੰਦਗੀ ਪਹਿਲੀ ਬਰਬਾਦ ਹੈ, ਉਹ ਜ਼ਿੰਦਗੀ ਨੂੰ ਹੋਰ ਕਿਵੇਂ ਬਰਬਾਦ ਕਰ ਸਕਦਾ?
ਉਹ ਮੇਰੇ ਬਾਰੇ ਤਾਂ ਸੋਚ ਲੈ ਕੰਜਰਾ।
ਹਾਂ ਪੁੱਤ, ਕੌਣ ਆ ਤੂੰ?
ਮੈਂ ਅਮਨ ਬਾਪੂ ਜੀ, ਸ਼ਾਇਦ ਰਾਜੇ ਨੇ ਤੁਹਾਨੂੰ ਮੇਰੇ ਬਾਰੇ ਦੱਸਿਆ ਹੋਵੇ।
ਦੱਸਿਆ ਤੀ, ਤੂੰ ਅੰਦਰ ਆ ਜਾ। ਤੂੰ ਬੈਠ ਪੁੱਤ, ਮੈਂ ਪਾਣੀ ਲੈ ਕੇ ਆਉਣਾ ਤੇਰੇ ਵਾਸਤੇ।
ਨਹੀਂ ਬਾਪੂ ਜੀ, ਬਸ ਕਿਸੇ ਚੀਜ਼ ਦੀ ਲੋੜ ਨਹੀਂ।
ਦੱਸ ਪੁੱਤ, ਕਿਵੇਂ ਆਉਣੇ ਹੋਏ ਤੇਰੇ?
ਮੈਂ ਰਾਜੇ ਨੂੰ ਮਿਲਣ ਆਈ ਸੀ ਬਾਪੂ ਜੀ, ਨੰਬਰ ਵੀ ਨਹੀਂ ਮਿਲਦਾ ਉਹਦਾ, ਸ਼ਾਇਦ ਬਦਲ ਲਿਆ ਮੇਰੇ ਖਿਆਲ 'ਚ।
ਨੰਬਰ ਨਹੀਂ ਪੁੱਤ, ਉਹਨੇ ਆਪਦੇ ਆਪ ਨੂੰ ਬਦਲ ਲਿਆ।
ਆਪਦੇ ਆਪ ਨੂੰ? ਮੈਂ ਸਮਝੀ ਨਹੀਂ ਬਾਪੂ ਜੀ, ਵੈਸੇ ਹੈ ਕਿੱਥੇ ਹੁਣ ਉਹ?
ਹੁਣ ਤਾਂ ਪੁੱਤ ਉਹਨੂੰ 3-4 ਘੰਟੇ ਤੱਕ ਮਿਲ ਸਕਦੀ ਆਂ ਤੂੰ।
ਕਿਉਂ, ਕਿਤੇ ਬਾਹਰ ਗਿਆ ਬਾਪੂ ਜੀ ਉਹ?
ਨਹੀਂ ਪੁੱਤ, ਹੈ ਤਾਂ ਘਰੀ, ਪਰ ਸ਼ਰਾਬ ਦੇ ਨਸ਼ੇ 'ਚ ਬੇਹੋਸ਼ੀ ਦੀ ਦੁਨੀਆ 'ਚ ਗਿਆ ਹੋਇਆ ਉਹ।
ਕੀ ਸ਼ਰਾਬ? ਪਰ ਰਾਜਾ ਤਾਂ ਸ਼ਰਾਬ ਪੀਂਦਾ ਹੀ ਨਹੀਂ ਸੀ।
ਜਿੱਦਣ ਦਾ ਤੇਰਾ ਵਿਆਹ ਹੋਇਆ ਨਿੱਤ ਹੀ ਪੀਂਦਾ ਪੁੱਤ, ਉਦੋਂ ਤੱਕ ਪੀਂਦਾ ਜਿੰਨੇ ਤੱਕ ਬੇਹੋਸ਼ ਨਾ ਹੋ ਜਾਵੇ।
ਹਾਏ, ਹੈ ਕਿੱਥੇ ਉਹ?
ਉਹ ਸਾਹਮਣੇ ਕਮਰੇ 'ਚ ਪਿਆ ਪੁੱਤ, ਜਾ ਮਿਲ ਲੈ ਜਾ ਕੇ ਉਹਨੂੰ।
ਅਮਨ ਤੂੰ?
ਹਾਂ ਰਾਜੇ ਮੈਂ, ਤੂੰ ਤਾਂ ਭੁੱਲ ਹੀ ਗਿਆ ਮੈਨੂੰ, ਨੰਬਰ ਵੀ ਬਦਲਤਾ ਤੂੰ ਆਪਣਾ। ਮੇਰੇ ਵਿਆਹ ਵਾਲੇ ਦਿਨ ਵੀ ਤੇਰਾ ਕੁਝ ਪਤਾ ਨਹੀਂ, ਨਾ ਕੋਈ ਫੋਨ ਨਾ ਕੁਝ।
ਮੈਂ ਕੀ ਕਰਨਾ ਸੀ ਅਮਨ ਤੇਰੇ ਵਿਆਹ 'ਤੇ ਆ ਕੇ, ਨਾਲੇ ਤੇਰੇ ਘਰ ਵਾਲਾ ਵੀ ਨਾਲ ਆਇਆ ਹੋਊਗਾ ਹੁਣ।
ਹਾਂ ਆਇਆ ਉਹ ਵੀ।
ਕਿੱਥੇ ਆ ਫਿਰ?
ਮੇਰੇ ਸਾਹਮਣੇ ਬੈਠਾ ਤੂੰ।
ਕੀ ਮਤਲਬ, ਮੈਂ ਸਮਝਿਆ ਨਹੀਂ ਕੁਝ।
ਮਤਲਬ ਇਹੀ ਰਾਜੇ ਕਿ ਮੇਰੇ ਲਈ ਸਭ ਕੁਝ ਹੁਣ ਤੂੰ ਹੀ ਆ। ਤੂੰ ਮੇਰੇ ਨਾਲ ਵਿਆਹ ਜਿੱਦੇ ਮਰਜ਼ੀ ਕਰਵਾ ਲਾ ਹੁਣ।
ਕੀ ਭਕਾਈ ਮਾਰੀ ਜਾਂਦੀ ਅਮਨ, ਤੇਰਾ ਵਿਆਹ ਤਾਂ ਨਾਲੇ ਉਦੋਂ ਐਤਵਾਰ ਨੂੰ ਹੋ ਗਿਆ।
ਨਹੀਂ ਰਾਜੇ, ਮੇਰਾ ਵਿਆਹ ਨਹੀਂ ਹੋਇਆ, ਕਿਉਂਕਿ ਸ਼ਾਇਦ ਬਾਬਾ ਜੀ ਵੀ ਇਹੀ ਚਾਹੁੰਦੇ ਸੀ ਕਿ ਮੇਰਾ ਵਿਆਹ ਕਿਸੇ ਹੋਰ ਨਾਲ ਨਾ ਹੋਵੇ। ਕਿਉਂਕਿ ਸ਼ਨੀਵਾਰ ਨੂੰ ਮੈਂ ਤੇ ਬਾਪੂ ਗੁਰਦੁਆਰੇ ਮੱਥਾ ਟੇਕਣ ਗਏ ਹੋਏ ਸੀ ਤੇ ਰਾਸਤੇ 'ਚ ਸਾਡਾ ਐਕਸੀਡੈਂਟ ਹੋ ਗਿਆ ਤੇ ਉਦੋਂ ਬਾਪੂ ਜੀ ਦੇ ਕਾਫੀ ਸੱਟਾਂ ਲੱਗੀਆਂ, ਮੇਰੇ ਵੀ ਥੋੜ੍ਹੀ ਜਿਹੀ ਸੱਟ ਲੱਗੀ ਸਿਰ ਵਿੱਚ ਤੇ ਸਾਡਾ ਵਿਆਹ ਕੈਂਸਲ ਕਰਕੇ ਇੱਕ ਮਹੀਨੇ ਬਾਅਦ ਰੱਖ ਦਿੱਤਾ ਸੀ।
ਤੂੰ ਠੀਕ ਆ ਅਮਨ ਹੁਣ?
ਹਾਂ ਹਾਂ ਠੀਕ ਆ ਹੁਣ ਤਾਂ ਬਿਲਕੁਲ। ਬਸ ਫਿਰ ਕੀ ਹੋਇਆ ਕਿ ਐਕਸੀਡੈਂਟ ਤੋਂ 2 ਦਿਨ ਬਾਅਦ ਮੈਂ ਤੇ ਪੰਮਾ ਬੈਠੇ ਸੀ। ਸ਼ੁਕਰ ਆ ਪੰਮੇ, ਬਚ ਗਏ ਅਸੀਂ। ਮੇਰਾ ਤੇ ਬਾਪੂ ਦਾ ਇੰਨਾ ਭੈੜਾ ਐਕਸੀਡੈਂਟ ਹੋਇਆ ਸੀ ਨਾ, ਬਸ ਮਰਦੇ ਮਰਦੇ ਬਚੇ ਅਸੀਂ ਅੱਜ।
ਅੱਛਾ, ਚੱਲ ਫਿਰ ਮੈਂ ਇਹ ਸੋਚ ਲੈਂਦਾ ਵੀ ਤੁਹਾਡੀ ਲਿਖੀ ਹੋਈ ਨਹੀਂ ਸੀ।
ਅੱਛਾ, ਜੇ ਮੈਂ ਮਰ ਜਾਂਦੀ ਪੰਮੇ, ਫਿਰ ਤੂੰ ਕੀ ਕਰਦਾ?
ਫਿਰ ਕੀ ਕਰਨਾ ਸੀ, ਅਫਸੋਸ ਹੀ ਕਰਨਾ ਸੀ ਵੀ ਮੇਰੀ ਹੋਣ ਵਾਲੀ ਘਰ ਵਾਲੀ ਮਰ ਗਈ।
ਅੱਛਾ, ਫੇਰ?
ਫਿਰ ਕੀ, ਤੇਰੇ ਭੋਗ ਤੇ ਮੱਥਾ ਟੇਕਣ ਆਉਣਾ ਸੀ।
ਅੱਛਾ, ਫੇਰ?
ਜੇ ਤੂੰ ਮਰਦਾਂ ਦੀ ਫਿਰ ਮੈਂ ਕਿਹੜਾ ਨਹਿਰ ਛਾਲ ਮਾਰਨੀ ਤੀ? ਉਹੀ ਮਰ ਜਾਣੀ ਆ ਯਾਰ ਤੂੰ।
ਜੇ ਤੈਨੂੰ ਕੁਝ ਹੋ ਜਾਂਦਾ, ਮੈਂ ਤਾਂ ਨਹਿਰ 'ਚ ਛਾਲ ਮਾਰ ਜਾਣੀ ਸੀ।
ਹਾਂ, ਸ਼ਾਇਦ ਮੈਂ ਐਵੇਂ ਮਾਰੀ ਜਾਂਦੀ ਸੀ। ਤੂੰ ਕਿੱਥੇ ਮੇਰੇ ਪਿੱਛੇ ਨਹਿਰ 'ਚ ਛਾਲ ਮਾਰ ਸਕਦਾ? ਨਹਿਰ 'ਚ ਛਾਲ ਤਾਂ ਉਹੀ ਮਾਰ ਸਕਦਾ ਮੇਰੇ ਪਿੱਛੇ।
ਕੌਣ?
ਉਹ ਤੈਨੂੰ ਵਕਤ ਆਏ ਤੇ ਦੱਸੂੰਗੀ। ਨਾਲੇ ਪੰਮੇ, ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦੀ। ਹੁਣ ਮੈਂ ਚੱਲਦੀ ਹਾਂ।
ਅਮਨ, ਮੇਰੀ ਗੱਲ ਤਾਂ ਸੁਣ ਅਮਨ।
ਉਸ ਦਿਨ ਮੇਰੇ ਵਿਆਹ ਦੀ ਖਬਰ ਸੁਣ ਕੇ ਤੇ ਅੱਖਾਂ 'ਚ ਆਏ ਹੰਝੂਆਂ ਨੇ ਮੈਨੂੰ ਬਹੁਤ ਪਰੇਸ਼ਾਨ ਕੀਤਾ ਰਾਜੇ। ਅੰਦਰੋਂ ਅੰਦਰ ਹੀ ਮੈਂ ਸਮਝ ਚੁੱਕੀ ਸੀ ਵੀ ਤੂੰ ਮੈਨੂੰ ਬਹੁਤ ਪਿਆਰ ਕਰਦਾ, ਪਰ ਮੈਂ ਉਦੋਂ ਇਹਨਾਂ ਗੱਲਾਂ ਦਾ ਕੋਈ ਜ਼ਿਕਰ ਨਹੀਂ ਕੀਤਾ, ਕਿਉਂਕਿ ਮੈਨੂੰ ਲੱਗਿਆ ਵੀ 4 ਦਿਨ ਬਾਅਦ ਮੇਰਾ ਪੰਮੇ ਨਾਲ ਵਿਆਹ ਹੋਣ ਵਾਲਾ, ਹੁਣ ਇਹਨਾਂ ਗੱਲਾਂ ਦਾ ਕੋਈ ਫਾਇਦਾ ਹੀ ਨਹੀਂ। ਪਰ ਮੈਨੂੰ ਕੀ ਪਤਾ ਸੀ ਵੀ ਉਹ ਵਾਹਿਗੁਰੂ ਜੀ ਵੀ ਤੇਰੇ ਸੱਚੇ ਪਿਆਰ ਨਾਲ ਖੜ ਜਾਣਗੇ। ਇਸੇ ਲਈ ਸ਼ਾਇਦ ਉਹਨੇ ਸਾਡਾ ਐਕਸੀਡੈਂਟ ਕੀਤਾ ਤੇ ਮੇਰਾ ਵਿਆਹ ਕੈਂਸਲ ਹੋ ਗਿਆ।
ਕਿਤੇ ਅਮਨ, ਮੈਂ ਇਹ ਸੁਪਨਾ ਤਾਂ ਨਹੀਂ ਦੇਖ ਰਿਹਾ?
ਨਹੀਂ ਰਾਜੇ, ਇਹ ਕੋਈ ਸੁਪਨਾ ਨਹੀਂ, ਮੈਂ ਤੇਰੇ ਸਾਹਮਣੇ ਬੈਠੀ ਹਾਂ। ਮੈਨੂੰ ਮਾਫ ਕਰ ਦੇ, ਮੈਂ ਤੇਰੇ ਪਿਆਰ ਨੂੰ ਪਛਾਣ ਨਾ ਸਕੀ। ਤੇਰੇ ਜਿੰਨਾ ਪਿਆਰ ਨਾ ਤਾਂ ਮੈਨੂੰ ਕਿਸੇ ਨੇ ਕਰਿਆ ਤੇ ਨਾ ਹੀ ਕਰ ਸਕੂਗਾ। ਮੈਂ ਤੇਰੀ ਹਾਂ, ਸਿਰਫ ਤੇਰੀ। ਮੇਰੀਆਂ ਅਗਲੀਆਂ ਪਿਛਲੀਆਂ ਗਲਤੀਆਂ ਮਾਫ ਕਰ।